2017 Punjab Vidhan Sabha ਚੋਣਾਂ ਵਿੱਚ ਹੁਣ ਕੁਝ ਹੀ ਦਿਨ ਬਚੇ ਨੇ। ਸਾਰੀਆਂ ਸਿਆਸੀ ਪਾਰਟੀਆਂ ਥਾਂ-ਥਾਂ ਤੇ ਰੈਲੀਆਂ ਅਤੇ ਜਨ ਸਭਾਵਾਂ ਜ਼ਰੀਏ ਵੋਟਰਾਂ ਨੂੰ ਆਪਣੇ ਪੱਖ 'ਚ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸੋਮਵਾਰ ਨੂੰ ਬਠਿੰਡਾ 'ਚ ਚੋਣ ਰੈਲੀ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਮ ਤੇ ਵੋਟਾਂ ਮੰਗੀਆਂ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਤੋਂ ਪੰਜਾਬ ਨੂੰ ਤਾਂ ਹੀ ਫਾਇਦਾ ਹੋ ਸਕੇਗਾ ਜੇਕਰ ਪੰਜਾਬ ਵਿੱਚ ਅਕਾਲੀ ਬੀਜੇਪੀ ਦੀ ਸਰਕਾਰ ਰਹੇਗੀ। ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਮੋਦੀ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦਿਆਂ ਕਿਹਾ ਕਿ ਮੋਦੀ ਸਾਰੀ ਉਮਰ ਦੇਸ਼ ਦੇ ਪ੍ਰਧਾਨ ਮੰਤਰੀ ਰਹਿਣਗੇ।
ਜ਼ਰੂਰੀ ਹੈ ਕਿ ਸੈਂਟਰ ਸਰਕਾਰ ਜਿਸ ਦੀ ਹੋਵੇ, Punjab ਵਿੱਚ ਉਸੇ ਪਾਰਟੀ ਦੀ ਸਰਕਾਰ ਹੋਵੇ ਤਾਂ ਉਹਦਾ ਬੜਾ ਫਾਇਦਾ ਹੁੰਦਾ। ਜੇ ਸੈਂਟਰ ਵਿੱਚ ਮੋਦੀ ਸਾਹਿਬ ਦੀ ਸਰਕਾਰ ਸੀ ਤਾਂ ਆਪਾਂ ਨੂੰ ਏਮਜ਼ ਮਿਲਿਆ, ਨਾ ਇੱਥੋਂ ਦੀ ਸਰਕਾਰ ਨੇ ਕਦੇ ਕੋਸ਼ਿਸ਼ ਕਰਨੀ ਸੀ ਜੇ ਹੋਰ ਹੁੰਦੀ, ਤੇ ਨਾ ਸੈਂਟਰ ਨੇ ਦੇਣਾ ਸੀ। ਮੋਦੀ ਸਾਹਿਬ ਨੇ ਕੱਲਾ ਸਾਨੂੰ ਏਮਜ਼ ਨਹੀਂ ਦਿੱਤਾ, ਇਹ ਇੱਕ ਐਜੂਕੇਸ਼ਨ ਦਾ ਆਈਆਈਐਮ ਹੁੰਦਾ, ਉਹ ਬਿਨਾਂ ਪੁੱਛੋ ਪਹਿਲਾ ਜਿਹਾ ਸੈਸ਼ਨ ਹੋਇਆ, ਉਹਦੇ 'ਚ ਫਾਈਨਾਂਸ ਮਿਨਿਸਟਰ ਨੇ ਆਪਣੇ ਬਜਟ ਵਿੱਚ ਉਹਦੀ ਮਨਜ਼ੂਰੀ ਦਿੱਤੀ। ਐਗਰੀਕਲਚਰ ਦਾ ਰਿਸਰਚ ਸੈਂਟਰ ਸ਼੍ਰੀ ਅੰਮ੍ਰਿਤਸਰ ਸਾਹਿਬ ਉਹ ਦਿੱਤਾ। ਔਰ ਅੱਜ ਮੈਂ ਦੱਸਦਾ, ਮੋਦੀ ਸਾਹਿਬ ਦੇ ਮੁਕਾਬਲੇ ਦਾ ਕੋਈ ਹਿੰਦੁਸਤਾਨ ਲੀਡਰ ਨਹੀਂ, ਤੁਸੀਂ ਵੀ ਮਹਿਸੂਸ ਕਰਦੇ ਹੋ। 25 ਸਾਲ ਕੀ ਜਿੰਨਾ ਚਿਰ ਮੋਦੀ ਸਾਹਿਬ ਦੀ ਜ਼ਿੰਦਗੀ ਉਹ ਪ੍ਰਾਈਮ ਮਿਨਿਸਟਰ ਰਹਿਣਗੇ, ਮੇਰੀ ਅੱਜ ਦੀ ਗੱਲ ਯਾਦ ਰੱਖਿਓ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕੇਂਦਰ 'ਚ ਕਾਂਗਰਸ ਦੀ ਸਰਕਾਰ ਦੌਰਾਨ ਪੰਜਾਬ ਨਾਲ ਮਤਰੇਈ ਮਾਂ ਵਾਲੇ ਸਲੂਕ ਦਾ ਇਲਜ਼ਾਮ ਲਾਉਂਦਿਆਂ ਕਾਂਗਰਸ ਨੂੰ ਕੋਸਿਆ। ਮੁੱਖ ਮੰਤਰੀ ਬਾਦਲ ਬਠਿੰਡਾ 'ਚ ਆਪਣੇ ਉਮੀਦਵਾਰ ਸਰੂਪ ਚੰਦ ਸਿੰਗਲਾ ਦੇ ਹੱਕ 'ਚ ਪ੍ਰਚਾਰ ਕਰਨ ਲਈ ਗਏ ਸੀ।